ਜਿਵੇਂ ਆਪਣੀ ਕਹਿੰਦੇ ਨੇਰੀ ਵਾਲੇ ਦਿਨ ਵੀ ਨੇਰੀ ਆ ਖੰਭੇ ਟੁੱਟ ਜਾਂਦੇ ਆ, ਉਹ ਉਵੇਂ ਹੀ ਹੁੰਦਾ। ਇੱਥੇ ਵੀ ਵੱਡੇ ਦਰਖਤ ਆ ਜਿਹੜੇ ਲਾਈਨਾਂ ਤੋਂ ਉਵੇਂ ਹੀ ਲੰਘਦੇ ਆ, ਲਾਈਨਾਂ ਦੇ ਉੱਤੇ ਵੱਜੇ। ਉਹ ਵਰਕਰ ਦਿਖਾ ਪਹਿਲਾਂ, ਉਹ ਉਸ ਤਾਂ ਪੀਲੀ ਟੋਪੀ ਤੇ ਉਹ ਸਾਰਾ ਠੀਕ ਕਰੀ ਜਾਂਦੇ ਦੇਖ। ਤੇ ਗੱਡੀਆਂ ਦਾ ਜ਼ੋਰ ਪੂਰਾ ਲੱਗਦਾ ਵੀ ਹਨਾ, ਮੈਂ ਦੇਖਿਆ ਉਹ ਤੇ ਤੀਜੇ ਗੇਅਰ 'ਚ ਵੀ ਮਸਾਂ ਚੜ੍ਹਦਾ, ਦੂਜਾ ਗੇਅਰ ਕਰਨਾ ਪੈਂਦਾ ਹੈਗਾ। ਜਦੋਂ ਪੂਰੀ ਫੁੱਲ ਚੜਾਈ ਹੁੰਦੀ ਹੈ ਤੀਜੇ ਗੇਅਰ 'ਚ ਸਕਾਰਪੀਓ ਚੜ੍ਹਦੀ ਨਹੀਂ। ਨਾ ਇਹਦਾ ਮੂਡ ਜਿਹਾ ਆਪਾਂ ਕਿਹੜਾ ਲਾਇਆ ਜ਼ੂਮ ਹਨਾ, ਜ਼ੂਮ ਤੇ ਤੀਜੇ ਗੇਅਰ 'ਚ ਚੜ੍ਹਦੀ ਨਹੀਂ, ਦੂਜਾ ਗੇਅਰ ਲਾਉਣਾ ਪੈਂਦਾ। ਤੇ ਉਧਰੋਂ ਕੰਤੀ ਦਾ ਟਾਪ ਗੇਅਰ ਲੱਗਿਆ ਪਿਆ, ਉਹਦਾ ਬੈਕ ਨੂੰ ਟਾਪ ਗੇਅਰ ਰੱਖਣਾ, ਮੈਂ ਬਠਿੰਡੇ ਕਿੰਨੂੰ ਭੱਜਾਂ ਜੇ ਕੋਈ ਗੱਡੀ ਜਾਂਦੀ ਹੋਵੇ। ਹੱਥ 'ਚ ਹੀ ਰੱਖਾਂਗੇ ਆਪਾਂ।
ਬਿਲਕੁਲ ਬਿਲਕੁਲ।
ਤੇ ਹਰੀ ਬੱਤੀ ਹੋਈ ਪਈ ਹੈ, ਕੋਈ ਦਿੱਕਤ ਨਹੀਂ। ਜੈਲੋ ਨਾ ਕਰਦੇ ਜਾਂਦੇ ਜਾਂਦੇ। ਹੇ ਹੇ ਹੇ, ਰੋਕ ਲਾ ਰੋਕ ਲਾ ਰੋਕ ਲਾ।
ਰੋਕ ਲਿਆ।
ਚੱਲ ਕੋਈ ਗੱਲ ਨਹੀਂ, ਟਰੈਕਟਰ ਚਲਾਇਆ ਜੱਟਾਂ ਨੇ ਵੀ ਖੇਤਾਂ 'ਚ ਨਾ ਵੱਡੇ ਫੋਰ ਬਾਈ ਫੋਰ, ਇਹਦਾ ਚੀਜ਼ ਹੀ ਕੀ ਆ।
ਹੂੰ ਆਉਣ ਲੱਗੀ ਠੰਡ ਜੀ ਬਾਈ ਸਰਪੰਚ।
ਮੈਂ ਕਿਹਾ ਫਰਿੱਜ 'ਚ ਵੜਦੇ ਜਾਂਦੇ ਆ।
ਨਜ਼ਾਰੇ। ਕੀ ਬਾਤ ਹੈ, ਆ ਦੇਖੋ ਬਾਈ ਪਹਾੜੀ ਪਹਾੜ ਤੁਹਾਨੂੰ ਹੂੰ
ਛੋਟੇ ਹੁੰਦੇ ਨੀ ਕਹਿੰਦੇ ਫਰਿੱਜ 'ਚ ਵੜ ਗਏ ਹੋਏ, ਉਹ ਗੱਲ ਆ। ਪਰਮਾਤਮਾ ਨੇ ਕਿਸੇ ਸਾਈਡ ਫਰਿੱਜ ਬਣਾ ਛੱਡਿਆ, ਕਿਸੇ ਸਾਈਡ ਛੋਲੇ ਭੁੰਨਣ ਵਾਲੀਆਂ ਭੱਠੀਆਂ ਬਣਾਈਆਂ ਪਈਆਂ।
ਸਹੀ ਗੱਲ ਆ। ਬਿਲਕੁਲ ਬਿਲਕੁਲ।
ਉਧਰ ਬੰਦੇ ਭੁੱਜੀ ਜਾਂਦੇ ਆ ਤੇ ਇੱਧਰ ਬੰਦੇ ਠਰੀ ਜਾਂਦੇ ਆ।
ਸਹੀ ਗੱਲ ਆ ਬਾਈ।
ਵਾਲੀ ਗੱਡੀ ਸੀ, ਚਲੋ ਕਈ ਵਾਰੀ ਨਹੀਂ ਪਤਾ ਹੁੰਦਾ ਬੰਦੇ ਨੂੰ, ਪਤਾ ਨਹੀਂ ਕਿੱਧਰਲੀ ਰੋਡ ਲੈ ਕੇ ਗਿਆ ਇਹਨਾਂ ਨੂੰ। ਕਹਿੰਦੇ ਟਾਇਰ ਨਾ ਪੂਰੇ ਸੂਰੇ ਲੰਘਦੇ ਸੀਗੇ ਤੇ ਇਹ ਕਹਿੰਦੇ ਇਹ ਤਾਂ ਪੈਸੇ ਦੇ ਕੇ ਮੌਤ ਖਰੀਦਣ ਵਾਲੀ ਗੱਲ ਹੈ, ਕਹਿੰਦੇ ਵੀ ਵਾਪਸ ਲੈ ਚੱਲ। ਤੁਹਾਨੂੰ ਹੁਣ ਤੱਕ ਆ ਚਲੋ ਆਪਣਾ ਸ਼ਿਮਲਾ ਰਹਿ ਗਿਆ ਪੰਜਾਹ, ਕਸੌਲੀ ਕਸੂਲੀ ਤਾਂ ਪਹੁੰਚ ਹੀ ਖੜੇ ਹਨਾ। ਤੇ ਕੋਈ ਲੱਗਦਾ ਕੋਈ ਰਿਸਕ ਵਾਲੀ ਗੱਲ ਜਾਂ ਕੋਈ ਵੀ ਹੈ ਨਹੀਂ ਨਾ ਕੋਈ ਵੀ ਦਿੱਕਤ। ਇਹ ਹੋਰ ਸਾਈਡ ਪੈ ਗਏ ਸੀਗੇ ਤੇ ਫਿਰ ਤੈਨੂੰ ਪਤਾ ਹੀ ਜਦੋਂ ਗਲਤ ਰਸਤਾ ਬੰਦਾ ਭਟਕ ਜੇ ਤਾਂ ਫਿਰ ਬਈ ਭਟਕੇ ਹੋਏ ਬੰਦੇ ਤੁਹਾਨੂੰ ਪਤਾ ਹੀ ਹੈ ਕਿੱਥੇ ਜਾਂਦੇ ਹੈਗੇ।
ਸਹੀ ਗੱਲ ਹੈ ਜੀ।
ਤੇ ਮਾਹੌਲ ਪੂਰਾ ਵਧੀਆ, ਪਹਾੜ ਪਹੂੜ ਦੇਖਣ 'ਚ ਸੋਹਣੇ ਲੱਗਦੇ ਹੁੰਦੇ ਆ ਕਹਿੰਦੇ। ਤੇ ਜਿਹੜਾ ਆਪਣਾ ਜ਼ਮੀਨੀ ਤਾਲ ਹੈਗਾ ਉਪਜਾਊ ਵੱਧ ਉਹੀ ਹੈ।
ਆਹ ਦੇਖੋ ਮਿੱਤਰੋ ਕਿੰਨਾ ਘੈਂਟ ਮਾਹੌਲ ਬਣਿਆ ਹੋਇਆ, ਕੀ ਬਾਤ ਹੈ।
ਕਿਉਂ ਕਾਕੂ ਹੁਣ ਦੇਖ ਚੜਾਈ ਮੂਰੇ।
ਬਾਈ ਮੈਂ ਕਹਣਾ ਜਮਾ ਗੱਲ ਹੀ ਬਣੀ ਵੀ ਹੈ, ਕੀ ਬਾਤ ਹੈ, ਘੈਂਟ ਗੱਲ ਆ। ਲਓ ਵੀ ਮਿੱਤਰੋ ਸ਼ੇਅਰ ਕਰੀ ਚਲੋ ਚਲਦੀ ਚਲਦੀ ਵੀਡੀਓ ਨੂੰ, ਤੇ ਤੁਹਾਨੂੰ ਘਰੇ ਬੈਠੇ ਨੂੰ ਬਹੁਤ ਸੋਹਣੇ ਸੋਹਣੇ ਚੀਜ਼ਾਂ ਦਿਖਾਵਾਂਗੇ। ਦੇਖੋ ਕੀ ਬਾਤ ਹੈ, ਪਹਾੜੀ ਪਹਾੜ।
ਜ਼ੂਮ ਹੀ ਕਰੀ ਚੱਲਾਂਗੇ ਹੈ।
ਬਿਲਕੁਲ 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 ਬਾਈ, ਆਹ ਦੇਖੋ ਨਾ।
ਹਲੇ ਜਿੰਨਾ ਕੁ ਆਪਣਾ ਨਾ ਲੇਬਲ ਹੁੰਦਾਗਾ ਮੰਨ ਲਾ ਬਾਹਰ ਅੰਦਰ ਆਪਾਂ ਉਚਾਈ 'ਚ ਰਹਿੰਦੇ ਆ, ਉਨਾ ਕੁ ਹਲੇ ਹੈਗਾ ਆਪਣਾ, ਹਲੇ ਉਹ ਹੋਣ ਨਹੀਂ ਲੱਗਿਆ ਜਿਵੇਂ ਜੇ ਉਹ ਆਪਾਂ ਨੂੰ ਹੋਣਾ ਚਾਹੀਦਾ ਹੈਗਾ।
ਹਾਂ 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 ਬਿਲਕੁਲ ਬਿਲਕੁਲ ਬਿਲਕੁਲ।
ਹਲੇ ਜੋ ਦੋ ਕਰੀਆ ਪੰਜ ਨੂੰ ਡਰਨੀ ਮਾਰੇ ਨਾ, ਫਿਰ ਹੌਲੀ ਹੌਲੀ ਪਤਾ ਲੱਗਣ
ਹੂੰ ਉਹ ਉੱਪਰ ਕੀ ਬਣਿਆ ਹੋਇਆ ਲੈ ਵੀ ਕਿ ਮਕਾਨ ਮਕੂਨ ਬਣਿਆ ਉੱਪਰ, ਉਹ ਕੀ ਹੈ ਸਿਸਟਮ ਜਿਹਾ?
ਉਹ ਤਾਂ ਆਪਾਂ ਕਿਹੜਾ ਜਨਗਣਨਾ ਕਰਨੀ ਵੀ ਉੱਪਰ ਕੀ ਬਣਾਤਾ ਸਾਥੋਂ ਪੁੱਛੇ ਬਿਨਾ ਭਾਈ ਤੁਸੀਂ, ਤੇ ਆਪਾਂ ਕਰ ਲਾਂਗੇ ਪਤਾ, ਤੂੰ ਜੋ ਡਿਊਟੀ ਲਾਈ ਹੈ ਨਾ।
ਸਹੀ ਗੱਲ ਆ। ਬਿਲਕੁਲ ਬਿਲਕੁਲ ਬਿਲਕੁਲ। ਕਿੰਨੇ ਘਰ ਬਣੇ ਹੋਏ ਉੱਪਰ ਆ ਦੇਖੋ ਮਿੱਤਰੋ।
ਘਰ ਹੀ ਘਰ ਹੈ, ਇੱਥੋਂ ਦਾ ਮੁੱਖ ਮੰਤਰੀ ਹੋਵਾਂ ਮੈਂ, ਨਜ਼ਾਰਾ ਲੈ ਲਾਂ।
ਸਹੀ ਗੱਲ ਆ।
ਇੱਥੇ ਪੈਸੇ ਘੱਟ ਬਣਦੇ ਹੋਣੇ ਮੈਨੂੰ ਇਹ ਲੱਗਦਾ, ਆਪਣੇ ਪੰਜਾਬ 'ਚ ਵੱਧ ਬਣਦੇ ਆ ਹਨਾ।
ਜੇ ਮੈਂ ਹਾਂ ਮੈਂ ਬੋਲੇ ਨਜ਼ਾਰੇ ਆ ਬਾਈ।
ਕਾਕੂ, ਤੈਨੂੰ ਪਤਾ ਮੁੱਖ ਮੰਤਰੀ ਨੂੰ ਇਸ ਇੱਥੋਂ ਦੇ ਨੂੰ ਪੈਸੇ ਬਹੁਤ ਘੱਟ ਬਣਦੇ ਆ।
ਕਿਉਂ,
ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਪੈਸੇ ਉਸੇ ਨੂੰ ਵੱਧ ਬਣਦੇ ਆ।
ਕਿਵੇਂ? ਹੂੰ,
ਆਪਣੇ ਮੰਨ ਲਓ ਵੀ ਪੰਜਾਬ 'ਚ ਵੱਧ ਪੈਸਾ ਬਣਦਾ, ਕਿਸੇ ਚੀਜ਼ 'ਚ ਹੀ ਵਗ ਜਾਓ ਤੁਸੀਂ, ਪੋਲਿਟਿਕਸ 'ਚ ਵਗ ਜਾਓ ਤੇ ਦੂਸਰਾ ਗਾਇਕੀ, ਸੰਗੀਤ, ਕਿਤੇ ਵੱਧ ਪੈਸਾ ਯਾਰ ਉੱਥੇ ਹੀ ਹੋਊ।
ਅੱਛਾ, ਹਾਂ,
ਤੂੰ ਐ ਮੰਨ ਲਾ ਜਿੱਥੇ ਵੱਧ ਸਾਧਨ ਹੋਣਗੇ ਕਮਾਈ ਦੇ, ਉੱਥੇ ਆਪਣੀ ਕਮਾਈ ਦੇ ਵੱਧ ਸਾਧਨ ਹੈਗੇ।
ਹੂੰ, ਬਿਲਕੁਲ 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 ਜੀ।
ਇੱਥੇ ਸਾਧਨ ਮੌਸਮੀ ਹੁੰਦੇ ਆ, ਜਿਵੇਂ ਆਪਾਂ ਕਹਿ ਦਈਏ ਇੱਥੇ ਆਹ ਗਰਮੀ 'ਚ ਮੈਂ ਉਹ ਹੈਗਾ ਸੀਜ਼ਨ ਹੈ ਇਹਨਾਂ ਦਾ, ਇਹ ਦੋ ਰੁਪਈਏ ਹੁਣ ਕਮਾਉਣਗੇ ਆਪਣੇ ਵਰਗਿਆਂ ਤੋਂ, ਠੀਕ ਹੈ।
ਹੂੰ, ਬਿਲਕੁਲ,
ਤੇ ਬਸ
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਤੁਹਾਨੂੰ ਦਿਖਾਈਏ ਪਹਾੜ ਹੀ ਪਹਾੜ।
ਇੱਥੇ ਜਗ੍ਹਾ ਬਹੁਤ ਮਹਿੰਗੀ ਹੋਊ ਨਾ ਬਈ।
ਹੂੰ, ਸਹੀ ਗੱਲ। ਹੋਰ ਬਾਈ ਕੀ ਕਹਿਣਾ ਚਾਹੁੰਦੇ ਹੋ ਹੋਰ?
ਹੋਰ ਤਾਂ ਇਹੀ ਕਹਿਣਾ ਚਾਹੁੰਦੇ ਆ, ਪਰਮਾਤਮਾ ਨੇ ਚਲੋ ਲਿਖਿਆ ਸੀ ਆਪਣੇ ਕਰਮਾਂ 'ਚ ਆਹ ਆਉਣਾ ਹਨਾ ਸੈਰ ਕਰਨੀ, ਤੇ ਕਈਆਂ ਨੇ ਬਈ ਹਿੱਸੇ 'ਚ ਨਹੀਂ, ਉਹ ਪਰਮਾਤਮਾ ਕਰਮਾਂ ਵਾਲੀ ਗੱਲ ਹੀ ਕਹਿ ਸਕਦੇ ਹਨਾ ਬਈ।
ਬਿਲਕੁਲ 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 ਬਿਲਕੁਲ,
ਦੂਸਰਾ ਚਲੋ ਬਈ ਮਿਹਨਤ ਕੀਤੀ ਆ ਆਪਦੇ ਪਿਓ ਦਾਦਿਆਂ ਨੇ, ਸਾਰੇ ਕਰਦੇ ਵੀ ਹੁਣ ਵੀ ਕਰਦੇ ਆ, ਭਰਾ ਕਰਦੇ ਆ ਹਨਾ, ਉਹਨਾਂ ਦੀ ਬਦੌਲਤ ਆਪਾਂ ਇੱਥੇ ਤੁਰੇ ਫਿਰਦੇ ਆ।
ਸਹੀ ਗੱਲ, ਬਿਲਕੁਲ। ਹੂੰ, ਰਾਏ ਆਪਣੀ ਤੁਰਤੀ ਬਣ ਗਈ ਹੈ ਨਾ,
ਹਾਂ, ਰਾਇ ਤੁਰਤ ਰਾਤ ਨੂੰ। ਹਾਂ
ਘੰਟੇ ਚ ਰਾਏ ਸਾਡੀ ਬਣ ਗਈ ਬਾਈ ਹਨਾ।
ਹਾਂ, ਕਹਿੰਦੇ ਸ਼ਿਮਲੇ ਨੂੰ ਜਾਣਾ ਜੀ, ਕਹਿੰਦੇ ਬਾਹਲੀਆਂ ਪੋਸਟਾਂ ਆਈਆਂ ਦੇਖੀ ਜਾਂਦੇ ਲੋਕਾਂ ਦੀਆਂ, ਕਹਿੰਦੇ ਦੇਖ ਅੱਗੇ ਨਾ।
ਤੇ ਬਾਈ ਨੂੰ ਫਿਰ ਰਾਤ ਹੀ।
ਚਲੋ ਜਦੋਂ ਸਮਾਂ ਹੁੰਦਾ ਬਾਈ ਹਨਾ, ਹੱਥ ਸੌਖਾ, ਉਦੋਂ ਸ਼ੌਂਕ ਜੇ ਪਗਾ ਲੈਣੇ ਚਾਹੀਦੇ ਆ।
ਹੂੰ, ਬਿਲਕੁਲ ਬਿਲਕੁਲ ਬਿਲਕੁਲ,
ਨਹੀਂ ਗਾਹਾਂ ਬੱਚਿਆਂ ਨੇ ਜ਼ਿੰਮੇਵਾਰੀਆਂ ਬਾਈ, ਜਦੋਂ ਉਹਨਾਂ ਤੇ ਉਮਰ ਆ ਗਈ ਜਵਾਨੀ, ਫਿਰ ਤਾਂ ਮੁੜ ਕੇ ਆਪਾਂ ਨੂੰ ਉਹਨਾਂ ਨੇ ਨਹੀਂ ਸਾਹ ਲੈਣ ਦੇਣਾਗਾ।
ਹੂੰ, ਬਿਲਕੁਲ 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 ਬਿਲਕੁਲ,
ਕੀ ਪਤਾ ਕੀ ਲੈ ਕੀ ਕਰਨਗੇ ਹਨਾ।
ਟਰੱਕ ਦੇ ਖੜੇ ਨੇ।
ਗੱਲ ਪੱਕੀ ਆ। ਕਿੱਡਾ ਰਿਸ਼ਕਾ ਬਾਈ ਯਾਰ ਨਾ, ਆਓ ਦੇਖੋ,
ਪੂਰੀ ਰਿਸਕ ਹੈ ਜੀ, ਇਹਦਾ ਬੇਰਾਂ ਵਾਂਗੂ ਸਿਰ ਚ ਵੱਜਣਗੇ ਜੇ ਨਿਕਲਣਗੇ।
ਸਹੀ ਗੱਲ ਆ,
ਬਣਦੀ ਆ ਲੋਡ ਗੱਡੀ ਹਨਾ ਬਈ,
ਹੂੰ।
ਮੈਂ ਤਾਂ ਹੀ ਤੀਜੇ ਇਹ ਚ ਕਰ ਲਈ ਚੌਥੇ ਤੋਂ।
ਕਿਆ ਬਾਤ ਹੈ। ਸੱਪਾਂ ਨੇ ਸਿਰੀਆਂ ਤੋਂ ਨੋਟ ਚੱਕਣੇ ਪੈਂਦੇ ਆ ਬਾਈ, ਜਿਵੇਂ ਕਹਿੰਦੇ ਹੁੰਦੇ ਨਾ।
ਹਾਂ, ਡਰਾਈਵਰ ਭਰਾ ਜਿਹੜੇ ਇਧਰ ਟਰੱਕ ਵਗੈਰਾ ਕਰਦੇ ਨਾ, ਕੋਈ ਵੀ ਇੱਥੇ ਮਕਾਨ ਬਣਦੇ ਆ, ਕੋਈ ਹੋਰ ਡਿਵੈਲਪਮੈਂਟ ਹੋ ਰਹੀ ਹੈ, ਜਿਵੇਂ ਬੁਰਾ ਹਾਲ ਵਾਲਾ ਕੰਮ ਹੀ ਹੈ।
ਹਾਂ, ਬਿਲਕੁਲ, ਹੂੰ, ਬੁਰਾ ਹਾਲ ਆ ਬਾਈ, ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈਗੀ ਆ।
ਮੈਂ ਸੈਂਟਰ ਚਲਾਉਂ,
ਗੱਡੀਆਂ ਗੱਡੀਆਂ ਆਪ ਨਹੀਂ ਕਿੱਲੀ ਫਿਰਦਾ ਗਾ।
ਇਹ ਤਾਂ ਆਪਣੇ ਲਈ ਉਹੀ
ਬਟਰ ਮਿਲ।
ਬਟਰ ਮਿਲ ਓਕੇ ਆ ਭਾਈ, ਓਕੇ, ਟਾਟਾ ਕਰਤਾ ਬਾਈ ਨੂੰ ਆਪਾਂ।
ਇਹ ਆ ਗਿਆ ਇੱਥੋਂ ਦਾ, ਤੂੰ ਮੰਨ ਲਾ।
ਜੰਮੀਆਂ ਧੀ ਇੰਨੀ ਚੰਗੀ, ਹਾਂ, ਜੱਬਲ ਪੁੱਤ ਨਾਲ ਜੰਮੀਆਂ ਧੀ ਇੰਨੀ ਚੰਗੀ, ਐਵੇਂ ਨਹੀਂ ਕਹਿੰਦੇ।
ਹਾਂ, ਦੇਖ ਲੈ ਸਾਈਨ ਬੋਰਡ ਕਿਹ ਲਾਇਆ,
ਉਹ ਡੀਵੀਆਰ ਆ।
ਆ ਦੇਖੋ, ਕਿਆ ਬਾਤ ਹੈ, ਕਿੰਨਾ ਸੋਹਣਾ ਮਾਹੌਲ ਬਣਿਆ ਹੋਇਆ ਬਾਈ, ਕਿਆ ਬਾਤ ਹੈ ਯਾਰ।
ਉਹ ਤਾਂ ਲੱਗ ਗਿਆ ਪਤਾ ਸਾਨੂੰ ਬਾਈ।
ਦੇਖੋ ਤੁਹਾਨੂੰ
ਸਕਾਰਪੀਓ, ਫੋਰਚੂਨਰ, ਐਂਡੈਵਰ ਹਨਾ, ਇਹ ਤਿੰਨ ਗੱਡੀਆਂ ਤੇ ਇੱਕ ਥਾਰ।
ਵੀ ਜਿਹੜੀਆਂ ਵਾਲਾ ਇੱਧਰ ਵਧੀਆ ਤਰੀਕੇ ਨਾਲ ਆਉਂਦੀਆਂ ਹਨਾ।
ਹਾਂ ਹਾਂ, ਦਾ ਜਿੰਨੀਆਂ ਮਗਰ ਜ਼ਿਆਦਾਤਰ ਥਾਰਾਂ, ਰੌਕਸ ਹੈ ਦੋ ਤਾਂ, ਤੇ ਇੱਕ ਸਕਾਰਪੀਓ, ਇੱਕ ਸਕਾਰਪੀਓ ਤੋਂ ਉੱਪਰਲਾ ਮਾਡਲ ਐਕਸ ਯੂ ਵੀ ਕਿਹੜੀ ਆ, ਅੱਠ ਸੌ ਕਿੰਨੀ ਜਿਆਦਾ ਵੱਡੀ ਉਹ ਹੈਗੀ।
ਓਕੇ, ਹੂੰ, ਬਿਲਕੁਲ ਬਿਲਕੁਲ। ਨਾ ਦੇਖੋ ਮਿੱਤਰੋ, ਜਮਾ ਉੱਪਰ ਆ ਗਏ ਹੁਣ ਆਪਾਂ ਪਹਾੜਾਂ ਦੇ ਵਿੱਚ।
ਇਹਨਾਂ ਦੇ ਵਸਨੀਕਾਂ ਕੋਲੇ ਬਾਈ ਦੀ ਗੱਲ ਇੱਕ ਹੈ, ਇਹਨਾਂ ਕੋਲ ਛੋਟੀਆਂ ਗੱਡੀਆਂ ਹੈ, ਆਲਟੋ ਹੋ ਗਈ, ਇਹਨਾਂ ਕੋਲ ਛੋਟੀਆਂ ਗੱਡੀਆਂ, ਕੋਈ ਜਗ੍ਹਾ ਦੀ ਪ੍ਰੋਬਲਮ ਹੈ, ਜਿਵੇਂ ਕੋਈ ਉੱਥੇ ਸਮਾਨ ਥੱਲਾ ਡਿੱਗ ਜਾਂਦਾ ਵੱਡੀ ਗੱਡੀ 'ਚ, ਉਸ ਰਸਤੇ ਦੇ ਕਾਰਨ ਵੀ ਆਪਣਾ ਪਤਾ ਨਹੀਂ ਲੱਗਦਾ ਲੋਡ
ਹਾਂ, ਹੂੰ, ਕਿਵੇਂ ਬਾਈ, ਡਰ ਤਾਂ ਨਹੀਂ ਲੱਗ ਡਰ ਤਾਂ ਨਹੀਂ ਲੱਗ ਰਿਹਾ?
ਨਾ ਬਾਈ, ਜਮੇ ਨਹੀਂ।
ਕੋਈ ਚੱਕਰ ਨਹੀਂ। ਤੁਸੀਂ ਤਾਂ ਪਹਿਲਾਂ ਆਏ ਹੋਏ ਨਾ?
ਹੈ।
ਹਾਂ, ਇੱਕ ਵਾਰੀ।
ਕਿੰਨੇ ਵਾਰੀ? ਅੱਛਾ, ਅੱਧੀ ਵਾਰੀ।
ਇਹ ਅੱਧੀ ਵਾਰੀ ਹੈ, ਇਹ ਅੱਧੀ ਵਾਰੀ ਹੈ,
ਨਹੀਂ, ਇੱਕ ਵਾਰੀ ਆਇਆ।
ਹਾਂ, ਆਪਾਂ ਕਹਿ ਨਹੀਂ ਦਿੰਦੇ, ਹਾਂ ਆਪਾਂ ਕਹਿ ਦਿੰਦੇ ਵੀ ਇੱਕ ਅੱਧੀ
ਹਾਂ
ਇੱਕ ਵਾਰੀ, ਇੱਕ ਅੱਧੀ
ਵਾਰੀ।
ਹਾਂ, ਅੱਧੀ ਵਾਰੀ ਹੈ ਇਹ, ਅੱਧ ਚੋਂ
ਵਾਰੀ, ਹਾਂ।
ਹਾਂ, ਇੱਕ ਅੱਧੀ ਵਾਰੀ, ਬਿਲਕੁਲ ਬਿਲਕੁਲ।
ਮੁੜ ਗਿਆ ਸੀ ਅੱਧੀ ਵਾਰੀ।
ਅੱਛਾ ਅੱਛਾ,
ਆ ਆਪਣੀ ਕੰਮ ਚੱਲੀ ਜਾਂਦਾ ਇਹ। ਮੁੜੇ ਮੁੜੇ ਮੁੜੇ।
ਇਹ ਪ੍ਰਭੂ ਜੀ, ਕੀ ਹੁਆ? ਆ ਦੇਖੋ, ਆ ਖੜਿਆ ਬਾਈ, ਸਾਈਡ ਤੇ ਲਾਈਆਂ ਬੱਸਾਂ, ਟਰੱਕ ਹਨਾ।
ਫ੍ਰੀ ਲੈਣ ਆ ਗਈ ਹੈ।
ਠੀਕ ਹੈ, ਨਿਕਲੇ ਮੇਰੇ ਤਾਂ ਕੰਨ ਜੀ ਤੁਹਾਨੂੰ ਕਰਤੇ ਹੁਣ।
ਆ ਦੇਖੋ, ਥਾਰਾਂ ਵੱਧ ਆਉਂਦੀਆਂ ਜ਼ਿਆਦਾਤਰ ਹਨਾ, ਥਾਰਾਂ, ਸਕਾਰਪੀਓ।
ਗੱਡੀ ਵਾਲੇ ਮਗਰ ਆ ਗਈਆਂ ਲੈਣ ਚ ਟਪਾ ਲਓ ਬਾਈ। ਦੇਖੀ ਆ ਕਿੱਧਰ ਦੀ ਲੈ ਕੇ ਲੈ।
ਸਾਢੇ ਛੇ ਸੌ ਮੀਟਰ ਇੱਥੇ ਹੀ ਰਹਿ ਗਿਆ ਬਸ।
ਆ ਦੇਖੀ ਆ ਕਿੱਥੇ ਦੀ ਲੈ ਕੇ ਫਰਜ਼ ਨੂੰ ਦਿਖ ਗਏ ਸੀ।
ਹੂੰ
ਹਾਂ,
ਆ ਦੇਖੋ, ਇੱਕ ਤਾਂ ਆਹ ਦੇਖੋ ਟੁੱਟੀ ਪਈ ਆ ਵਿਚਾਰੀ, ਮਤਲਬ ਚੜ ਗਈ ਡਿੱਕੇ ਕਿਸੇ ਦੇ। ਚਲੋ।
ਕਿੱਡਾ ਬੜਾ ਕੱਟ ਮਾਰਿਆ ਸੀ ਨਾ ਉਹਨੇ ਵੀ ਫਰਜ਼ ਨੂੰ।
ਹੂੰ
ਸਾਢੇ ਛੇ ਸੌ ਮੀਟਰ
ਸਪੋਰਟਸ ਮੋਡ ਜਾਂ ਇਹਦੇ ਹੋਊ ਨਾ ਸਪੋਰਟਸ
ਆ ਇੱਥੇ ਬਾਈ ਦੇਖੀ
ਆ ਗਏ।
ਮੋਡ ਜਾਂ।
ਕੈਮਰਾ ਹੀ ਕਿੰਨਾ ਸਾਫ ਆ ਦੇਖੋ।
ਲੈ ਬਈ, ਹੁਣ ਤੁਸੀਂ ਐਂਡ ਕਰ ਦਿਓ, ਠੀਕ ਹੈ, ਇੱਥੇ ਕਿ ਦੂਆ ਤੁਹਾਨੂੰ ਕਸੌਲੀ ਪਹੁੰਚ।
ਓਕੇ ਆ ਧਰਮਪੁਰ।